ਆਪਾਂ ਕੱਲ੍ਹ ਦੀ ਕਲਾਸ ਸੀ ਵੇਚ ਮੁੱਲ ਦਾ ਜਿਹੜਾ ਸਾਰਾ ਆਪਾਂ ਕਨਸੈਪਟ ਸੀ, ਉਹਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕੀਤੀ ਸੀ ਤੇ ਸਮਝਿਆ ਵੀ ਸੀ। ਸੋ ਅੱਜ ਦੀ ਕਲਾਸ ਵਿੱਚ ਆਪਾਂ ਹਾਨੀ ਪ੍ਰਤੀਸ਼ਤ ਕਿਵੇਂ ਕੱਢੀ ਜਾਂਦੀ, ਪ੍ਰਤੀਸ਼ਤ ਔਰ ਹਾਨੀ, ਲਾਭ ਪ੍ਰਤੀਸ਼ਤ ਔਰ ਪ੍ਰਤੀਸ਼ਤ ਕੱਢਣ ਲਈ ਸਾਨੂੰ ਇਹਨਾਂ ਦੇ ਫਾਰਮੂਲੇ ਜਿਹੜੇ ਸਾਨੂੰ ਪਹਿਲਾਂ ਚੰਗੀ ਤਰ੍ਹਾਂ। ਸੋ ਆਓ ਆਪਾਂ ਦੇ ਫਾਰਮੂਲਿਆਂ ਤੇ ਡਿਸਕਸ ਕਰਦੇ ਹਾਂ। ਲਾਭ ਪ੍ਰਤੀਸ਼ਤ, ਹਾਨੀ ਪ੍ਰਤੀਸ਼ਤ। ਜਿਹੜਾ ਲਾਭ ਆ, ਜੋ ਲਾਭ ਹੁੰਦਾ, ਉਹਦਾ ਫਾਰਮੂਲਾ ਆਪਣੇ ਕੋਲ ਇਹ ਹੁੰਦਾ, ਲਾਭ ਬਰਾਬਰ ਕਾਹਦੇ ਲਈ ਹੁੰਦਾ? ਵੇਚ ਮੁੱਲ ਮਾਈਨਸ ਖਰੀਦ ਮੁੱਲ। ਵੇਚ ਮੁੱਲ ਮਾਈਨਸ ਖਰੀਦ ਮੁੱਲ, ਇਹਦਾ ਲਾਭ ਪ੍ਰਤੀਸ਼ਤ ਦਾ ਲਾਭ ਹਮੇਸ਼ਾ ਅਗਰ ਵੇਚ ਮੁੱਲ ਵੱਡਾ ਹੋਊਗਾ, ਖਰੀਦ ਮੁੱਲ ਛੋਟਾ ਹੋਊਗਾ ਤਾਂ ਹੀ ਹੋਵੇਗਾ। ਸੋ ਜਿਹੜਾ ਲਾਭ ਆ ਉਹ ਵੇਚ ਮੁੱਲ ਤੇ ਮਾਈਨਸ ਖਰੀਦ ਮੁੱਲ ਤੇ ਹੋਵੇਗਾ। ਮੰਨ ਲਓ ਕੋਈ ਚੀਜ਼ ਅਸੀਂ ਮਹਿੰਗੀ ਵੇਚੀ ਤੇ ਸਸਤੀ ਖਰੀਦੀ ਤੇ ਸਾਨੂੰ ਲਾਭ ਹੋਵੇਗਾ। ਹੁਣ ਸਪੋਜ਼ ਕਰੋ ਆਪਣਾ ਚੀਜ਼ ਖਰੀਦੀ 400 ਦੀ, ਆਪਾਂ ਨੂੰ ਲਾਭ ਹੋਇਆ 40 ਰੁਪਏ, ਲਾਭ ਹੋਇਆ ਆਪਾਂ ਨੂੰ 40 ਰੁਪਏ। ਹੁਣ ਆਪਣਾ ਲਾਭ ਪ੍ਰਤੀਸ਼ਤ ਕੱਢਣਾ ਆਪਾਂ ਵੀ ਇਹ ਕਿੰਨੇ ਪ੍ਰਤੀਸ਼ਤ ਲਾਭ ਹੋਇਆ। ਸੋ ਲਾਭ ਪ੍ਰਤੀਸ਼ਤ ਕਿਸ ਤਰ੍ਹਾਂ ਨਿਕਲੂਗਾ? ਲਾਭ ਪ੍ਰਤੀਸ਼ਤ ਕੱਢਣ ਆਪਾਂ ਨੂੰ ਲਾਭ ਪ੍ਰਤੀਸ਼ਤ ਦਾ ਜਿਹੜਾ ਫਾਰਮੂਲਾ ਉਹਨੂੰ ਸਮਝਣਾ ਪਊਗਾ। ਲਾਭ ਪ੍ਰਤੀਸ਼ਤ ਦਾ ਫਾਰਮੂਲਾ ਹੁੰਦਾ ਲਾਭ, ਜਿੰਨਾ ਸਾਡਾ ਲਾਭ ਹੋਇਆ, ਬਟਾ ਖਰੀਦ ਮੁੱਲ ਗੁਣਾ 100। ਇਹਦੇ ਉੱਤੇ ਆਪਾਂ ਨੂੰ ਇਹ ਲਾਭ ਪ੍ਰਤੀਸ਼ਤ ਦਾ, ਸੋ ਆਪਾਂ 40 ਨੂੰ ਉੱਪਰ ਰੱਖਾਂਗੇ ਬਟਾ 400, ਖਰੀਦ ਮੁੱਲ ਜਿੰਨਾ ਸੀਗਾ, ਖਰੀਦ ਮੁੱਲ ਜਿੰਨੇ ਦੀ ਚੀਜ਼ ਖਰੀਦੀ ਆਪਾਂ, 0 ਨਾਲ 0 ਕੱਟ ਦੋ, ਆਹ 0 ਨਾਲ ਆਹ 0 ਕੱਟ ਦੋ। ਹੁਣ 10 ਚੌਕਾ 40। ਕਿੰਨੇ ਪ੍ਰਤੀਸ਼ਤ ਲਾਭ ਹੋਇਆ ਫਿਰ? 10% ਲਾਭ ਹੋਇਆ ਆਪਾਂ ਨੂੰ। ਸੋ ਇਸ ਤਰੀਕੇ ਨਾਲ ਅਸੀਂ ਲਾਭ ਪ੍ਰਤੀਸ਼ਤ ਆ ਉਹਦਾ ਸਵਾਲ ਆ ਜਿਹੜਾ ਉਹ ਕੱਢ ਸਕਦੇ ਹੈਗੇ ਆ। ਸੋ ਲਾਭ ਪ੍ਰਤੀਸ਼ਤ ਦਾ ਫਾਰਮੂਲਾ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਲਾਭ ਪ੍ਰਤੀਸ਼ਤ ਕਿਸ ਤਰ੍ਹਾਂ ਨਿਕਲਦਾ ਹੈ। ਸੋ ਲਾਭ ਪ੍ਰਤੀਸ਼ਤ ਨੂੰ ਇੱਕ ਵਾਰੀ ਫੇਰ ਦੁਬਾਰਾ ਸੋਚੋ ਕਿ ਵੇਚ ਮੁੱਲ ਮਾਈਨਸ ਖਰੀਦ ਮੁੱਲ। ਵੇਚ ਮੁੱਲ ਆਪਣੇ ਕੋਲ 440 ਰੁਪਏ ਸੀ, ਖਰੀਦ ਮੁੱਲ ਆਪਣਾ 400 ਦਾ ਸੀਗਾ, ਲਾਭ ਆਪਾਂ ਨੂੰ 40 ਰੁਪਏ ਹੋਇਆ। ਹੁਣ ਲਾਭ ਪ੍ਰਤੀਸ਼ਤ ਕਿਵੇਂ ਹੋਊਗਾ? ਲਾਭ ਬਟਾ ਖਰੀਦ ਮੁੱਲ ਗੁਣਾ 100। ਲਾਭ ਕਿੰਨਾ ਸੀ? 40 ਰੁਪਏ। ਖਰੀਦ ਮੁੱਲ ਕਿੰਨਾ ਸੀ? 400 ਰੁਪਏ, ਤੇ ਗੁਣਾ ਆਪਾਂ ਕਰਨਾ 100 ਰੁਪਏ। ਤੇ ਇਸ ਨੂੰ ਕਟਿੰਗ ਕਰ ਦਿਓ, ਉੱਪਰ ਥੱਲੇ ਦਾ ਕੱਟ ਕਰੋਗੇ ਤਾਂ ਆਪਾਂ ਨੂੰ 10% 100 ਨਾਲ 400 ਤੇ ਫਿਰ 4 ਨੂੰ 40 ਨੂੰ ਕੱਟ ਦਿਓ, 10% ਆਪਾਂ ਨੂੰ ਲਾਭ ਹੋਇਆ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਾਂ ਹੋਰ ਕਰਦੇ ਹਾਂ ਲਾਭ ਪ੍ਰਤੀਸ਼ਤ ਦਾ। ਹਾਂਜੀ, ਆਪਣੇ ਕੋਲ ਖਰੀਦ ਮੁੱਲ, ਵੇਚ ਮੁੱਲ ਆਪਣਾ 100 ਰੁਪਏ ਆ, 100 ਨਾਲ ਹੀ ਕਰਨੀ ਆ। ਲਾਭ ਹੋਇਆ 100 ਰੁਪਏ ਖਰੀਦ ਮੁੱਲ ਸੀ, ਗੁਣਾ ਵੀ 100 ਨਾਲ ਹੀ ਕਰਾਂਗੇ ਆਪਾਂ। 0 ਨਾਲ 0 ਕੱਟ ਦੋ ਤੇ ਜਿਹੜਾ ਲਾਭ ਆਪਾਂ ਨੂੰ ਹੋਇਆ 100% ਲਾਭ ਹੋਇਆ। ਹੁਣ ਇਹ ਕਿਵੇਂ ਸਹੀ ਆ, ਇਹਨੂੰ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ ਕਿ ਫਾਰਮੂਲਾ ਸਹੀ ਆ? ਕਿਉਂਕਿ ਚੀਜ਼ ਆਪਾਂ 100 ਰੁਪਏ ਦੀ ਹੀ ਖਰੀਦੀ ਸੀ ਤੇ 100 ਰੁਪਈਆ ਹੀ ਕਮਾ ਕੇ ਆਪਾਂ ਉਹ ਵੇਚ ਦਿੱਤੀ। ਸੋ ਆਪਾਂ ਜਿਹੜਾ ਲਾਭ ਉਹ 100% ਹੀ ਹੋਇਆ। ਜਿਹੜਾ ਲਾਭ ਆ, ਲਾਭ ਪ੍ਰਤੀਸ਼ਤ ਇਸ ਤਰੀਕੇ ਨਾਲ ਹੀ ਨਿਕਲ ਜਾਂਦਾ, ਨਿਕਲਦਾ ਤੇ ਇਸ ਤਰੀਕੇ ਨਾਲ ਹੀ ਅਸੀਂ ਇਹ ਫਾਰਮੂਲਾ ਦਾ ਲਾਭ ਪ੍ਰਤੀਸ਼ਤ ਨੂੰ ਕੱਢਣ ਦਾ। ਸੋ ਲਾਭ ਪ੍ਰਤੀਸ਼ਤ ਦੇ ਨਾਲ ਤੁਸੀਂ ਤੇ ਵੇਚ ਮੁੱਲ ਆਪਣਾ ਹੈਗਾ 100 ਰੁਪਈਆ ਬਰਾਬਰ 100 ਰੁਪਈਆ। ਆਪਾਂ ਨੂੰ ਹਾਨੀ ਕਿੰਨੀ ਹੋਈ? ਹਾਨੀ ਦਾ ਫਾਰਮੂਲਾ ਕੀ ਹੈ? ਖਰੀਦ ਮੁੱਲ ਮਾਈਨਸ ਵੇਚ ਮੁੱਲ, ਖਰੀਦ ਮੁੱਲ ਮਾਈਨਸ ਵੇਚ ਮੁੱਲ। ਹਾਨੀ ਦਾ ਫਾਰਮੂਲਾ ਇਹ ਹੈ। ਹਾਨੀ ਕਿੰਨੀ ਹੋਈ ਆਪਾਂ ਨੂੰ? ਖਰੀਦ ਮੁੱਲ ਕਿੰਨਾ ਹੋਇਆ? 150 ਰੁਪਈਆ, ਮਾਈਨਸ ਵੇਚ ਮੁੱਲ ਕਿੰਨਾ ਹੋਇਆ? 100 ਰੁਪਈਆ। ਤੇ ਹਾਨੀ ਕਿੰਨੀ ਹੋਈ ਆਪਾਂ ਨੂੰ? ਹਾਨੀ ਬਰਾਬਰ ਹੋਈ 50 ਰੁਪਏ। ਇਸ ਤਰੀਕੇ ਨਾਲ 100 ਰੁਪਏ ਹਾਨੀ ਹੋ ਗਈ। ਹਾਨੀ ਪ੍ਰਤੀਸ਼ਤ ਕਿਵੇਂ ਨਿਕਲੂਗਾ?
ਹਾਨੀ ਪ੍ਰਤੀਸ਼ਤ ਕੱਢਣ ਲਈ ਆਪਾਂ ਨੂੰ ਕੀ ਕਰਨਾ ਪਊਗਾ? ਹਾਨੀ ਪ੍ਰਤੀਸ਼ਤ ਦੇ ਲਈ ਵੀ ਫਿਰ ਸਾਨੂੰ ਉਹੀ ਚੀਜ਼ ਜਿਹੜੀ ਆ ਅਪਣਾਉਣੀ ਪਊਗੀ। ਹਾਨੀ ਉੱਪਰ ਰੱਖਾਂਗੇ। ਹਾਨੀ ਪ੍ਰਤੀਸ਼ਤ ਲਈ ਆਪਾਂ ਨੂੰ ਹਾਨੀ ਬਟਾ ਖਰੀਦ ਮੁੱਲ, ਹਾਨੀ ਬਟਾ ਖਰੀਦ ਮੁੱਲ ਗੁਣਾ 100। ਹਾਨੀ ਪ੍ਰਤੀਸ਼ਤ ਇਸ ਤਰੀਕੇ ਨਾਲ ਹੀ ਨਿਕਲਦਾ ਗਾ। ਹਾਨੀ ਪ੍ਰਤੀਸ਼ਤ ਦਾ ਹੀ ਫਾਰਮੂਲਾ ਹੈਗਾ। ਹਾਨੀ ਪ੍ਰਤੀਸ਼ਤ ਹਾਨੀ ਬਟਾ ਖਰੀਦ ਮੁੱਲ ਗੁਣਾ 100, ਹਾਨੀ ਪ੍ਰਤੀਸ਼ਤ ਹੋ ਗਿਆ। ਹਾਨੀ ਕਿੰਨੀ ਹੋਈ ਆਪਾਂ ਨੂੰ? ਹੁਣ ਆਪਾਂ ਨੂੰ ਪਤਾ ਗਾ ਕਿ ਹਾਨੀ ਆਪਾਂ ਨੂੰ 50 ਰੁਪਏ ਹੋਈ ਹੈ, ਤਾਂ ਤੁਸੀਂ ਇੱਥੇ 50, ਖਰੀਦ ਮੁੱਲ ਕਿੰਨਾ ਸੀ ਆਪਣਾ? 150 ਰੁਪਈਆ। ਖਰੀਦ ਮੁੱਲ ਆਪਣਾ ਸੀ 150 ਰੁਪਏ, ਗੁਣਾ ਆਪਾਂ ਕੀਤਾ 100 ਰੁਪਈਆ। ਇਹ ਆਪਣਾ ਫਾਰਮੂਲਾ ਦਾ। ਹੁਣ ਆਪਾਂ ਇਹਦੇ ਨਾਲ ਕੱਢਣ ਲਈ ਕੀ ਕਰਾਂਗੇ? ਹੁਣ ਇਹਨੂੰ 0 ਨਾਲ 0 ਨੂੰ ਕੱਟ ਦਿਓ। ਹੁਣ ਇਹਨੂੰ 5 ਤੀਏ 15, 5 ਤੀਏ 15 ਤੇ 5 ਦੂਣੀ 10। ਹੁਣ ਆਪਣੇ ਕੋਲੇ ਕਿੰਨਾ ਹੋਇਆ? 100 ਬਟਾ 3 ਆਪਣਾ ਆਨਸਰ ਆਇਆ, 100 ਬਟਾ 3। ਹੁਣ ਇਹਨੂੰ ਹੋਰ ਡਿਟੇਲ ਦੇ ਵਿੱਚ ਜਾਣਾ ਤਾਂ 100 ਨੂੰ 3 ਨਾਲ ਕੀ ਕਰ ਦਿਓ? ਭਾਗ ਕਰ ਦਿਓ। 100 ਨੂੰ 3 ਨਾਲ ਭਾਗ ਜਦੋਂ ਕਰਾਂਗੇ ਆਪਾਂ, ਤਾਂ ਆਪਣੇ ਕੋਲੇ ਹਾਨੀ ਪ੍ਰਤੀਸ਼ਤ ਨਿਕਲ ਆਵੇਗੀ। ਕਿੰਨਾ ਆਇਆ? 3 ਤੀਏ 9, ਫਿਰ 1, 3